ਇੰਚਾਰਜ ਸਾਹਿਬ, ਪੁਲਿਸ ਤੇ ਜਿਹੜੀ ਪਬਲਿਕ ਅਸੀਂ ਮੀਟਿੰਗਾਂ ਕਰਦੇ ਹਾਂ, ਇਹਨਾਂ ਦਾ ਤੁਹਾਡੇ ਮੁਤਾਬਕ ਕਿੰਨਾ ਕੁ ਅਸਰ ਪੈਂਦਾ ਹੈ ਸਾਡੇ ਆਪਸੀ ਤਾਲਮੇਲ ਦਾ? ਇਹਨਾਂ ਤੇ ਕੋਈ ਤੁਹਾਡਾ ਵਿਚਾਰ ਹੋਵੇ, ਜ਼ਰੂਰ ਦੱਸੋ।
ਖੇੜਾ ਸਾਹਿਬ, ਗੱਲ ਇਹ ਆ ਵੀ ਜਿਹੜਾ ਕੋਈ ਵੀ ਕੰਮ ਆ, ਉਹਦੇ 'ਚ ਕੋਈ ਇਕੱਲਾ ਵੱਡਾ ਨਹੀਂ ਹੁੰਦਾ। ਇਹ ਤਾਂ ਪਬਲਿਕ ਦਾ ਸਹਿਯੋਗ ਸਾਨੂੰ ਆ, ਸਾਨੂੰ ਸਹਿਯੋਗ ਕਰਦੀ ਪੁਲਿਸ ਨੂੰ ਸਹਿਯੋਗ ਕਰਦੀ ਹੈ ਪਬਲਿਕ, ਤਾਂ ਹੀ ਪਤਾ ਲੱਗਦਾ ਉਸ ਕਿਸੇ ਵੀ ਕੰਮ ਨੂੰ, ਕੋਈ ਨਸ਼ਿਆਂ ਪ੍ਰਤੀ ਹੈਗਾ ਜਾਂ ਕੋਈ ਚੋਰੀ ਦੇ ਮਾਮਲੇ ਹੈਗੇ ਨੇ, ਉਹਨਾਂ ਨੂੰ ਤਾਂ ਹੀ ਠੱਲ ਪੈਂਦੀ ਹੈ ਜੇ ਪਬਲਿਕ ਸਹਿਯੋਗ ਕਰਦੀ ਹੈ। ਅਗਰ ਪਬਲਿਕ ਸਹਿਯੋਗ ਨਹੀਂ ਕਰੂਗੀ, ਇਕੱਲਾ ਕੋਈ ਵੱਡਾ ਨਹੀਂ ਹੋਇਆ, ਨਾ ਹੀ ਇਕੱਲਾ ਕੋਈ ਕਰ ਸਕਦਾ ਹੈ।
ਹਾਂ, ਇੱਥੇ SHO ਸਾਹਿਬ, ਆਮ ਦੇਖਣ ਤੇ ਸੁਣਨ ਵਿੱਚ ਆਉਂਦਾ ਹੈ ਕਿ ਇਸ ਸਰਕਲ ਦੇ ਅੰਦਰ ਜਿਹੜੇ ਲੋਕ ਨਸ਼ਾ ਛੱਡ ਚੁੱਕੇ ਨੇ, ਵੀ ਉਸ ਦੇ ਨਾਲ ਬਹੁਤ ਵੱਡਾ ਜਿਹੜੀਆਂ ਚੋਰੀਆਂ ਚਕਾਰੀਆਂ ਨੇ, ਉਹਨਾਂ ਤੇ ਵੀ ਬਹੁਤ ਪ੍ਰਭਾਵ ਪਿਆ ਹੈ। ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਜਿਹੜੇ ਨਸ਼ਾ ਛੱਡ ਚੁੱਕੇ ਨੇ, ਦੇਖੋ ਖੇੜਾ ਸਾਹਿਬ, ਗੱਲ ਇਹ ਆ ਵੀ ਨਸ਼ੇ ਦੀ ਲਤ ਜਿਨ੍ਹਾਂ ਨੂੰ ਲੱਗੀ ਹੋਈ ਆ, ਉਹ ਫਿਰ ਮਾੜੇ ਕੰਮ ਵੀ ਕਰਦੇ ਨੇ। ਜਦੋਂ ਉਹਨਾਂ ਨੂੰ ਪੈਸੇ ਦੀ ਘਾਟ ਹੁੰਦੀ ਆ, ਫਿਰ ਉਹ ਇਹੋ ਜਿਹੇ ਛੋਟੇ ਛੋਟੇ ਪੈਟੀ ਕ੍ਰਾਈਮ ਕਰਦੇ ਨੇ। ਕੋਈ ਚੋਰੀ ਕਰ ਲਈ, ਕਿਸੇ ਦਾ ਕੋਈ ਬੋਰਡ ਚੱਕ ਲਿਆ, ਕਿਸੇ ਦੀ ਕੋਈ ਚੀਜ਼ ਚੱਕ ਕੇ ਵੇਚਤੀ, ਉਹ ਆਪਣੀ ਲਤ ਪੂਰੀ ਕਰਦੀ ਨਸ਼ੇ ਦੀ। ਤੇ ਜਦੋਂ ਆਪਾਂ ਇਹਨਾਂ ਨੂੰ ਸਮਝਾ ਤਾ, ਸੈਮੀਨਾਰ ਵੀ ਲਗਾਏ ਜਾਂਦੇ ਨੇ, ਉਹ ਸੈਮੀਨਾਰਾਂ 'ਚ ਵੀ ਸਮਝਾਇਆ ਜਾਂਦਾ। ਕਾਫੀ ਬੱਚੇ ਜਿਹੜੇ ਹੈਗੇ ਆ ਛੱਡ ਕੇ ਨਸ਼ੇ ਸਹੀ ਹੋ ਗਏ ਨੇ, ਠੀਕ ਵੀ ਹਾਲਾਤ ਹੋ ਗਏ ਨੇ। ਸੈਮੀਨਾਰਾਂ ਦਾ ਵੀ ਅਸਰ ਹੁੰਦਾ ਹੈ।
ਤੁਸੀਂ ਇਸ ਦੇ ਲਈ ਕੁਝ ਅੱਗੇ ਵੀ ਇਦਾਂ ਦਾ ਕਰਨਾ ਚਾਹੁੰਦੇ ਆ ਜਿਹਦੇ ਦੇ ਨਾਲ ਅਸੀਂ ਉਹ ਲੋਕਾਂ ਨੂੰ ਮੋਟੀਵੇਟ ਕਰ ਸਕੀਏ ਜਿਹੜੇ ਲੋਕ ਨਸ਼ਾ ਛੱਡ ਚੁੱਕੇ ਨੇ, ਉਹ ਆਪਣੇ ਪਰਿਵਾਰਾਂ ਨੂੰ ਪਾਲਦੇ ਨੇ, ਕਿ ਉਹਨਾਂ ਲਈ ਵੀ ਕੁਝ ਆਪਾਂ ਅੱਗੇ ਕੁਝ ਕਰਨ ਜਾ ਰਹੇ ਹਾਂ?
ਖੇੜਾ ਸਾਹਿਬ, ਜਿਹੜੇ ਨਸ਼ਾ ਛੱਡ ਚੁੱਕੇ ਨੇ ਬੱਚੇ ਕਰਦੇ ਸੀ, ਉਹਨਾਂ ਨੂੰ ਆਪਾਂ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ। ਅੱਗੇ ਨੂੰ ਇੱਕ ਮੈਸੇਜ ਵੀ ਜਾਊਗਾ, ਜਿਹੜੇ ਦੂਜੇ ਵੀ ਕਰਦੇ ਨੇ ਉਹ ਵੀ ਸਮਝਣਗੇ, ਸਮਝ ਕੇ ਆਪਣੇ ਵਧੀਆ ਕਿਸੇ ਕੰਮ ਕਾਰ ਤੇ ਲੱਗਣਗੇ। ਉਹ ਆਪਾਂ ਨੇ ਇਹੀ ਹੁਣ ਕਰ ਰਹੇ ਹਾਂ ਵਿਚਾਰ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ, ਜਿਹੜੇ ਛੱਡ ਕੇ ਨਸ਼ੇ ਵਾਪਸ ਮੁੜ ਪਏ ਨੇ, ਨਸ਼ੇ ਤੋਂ ਆਪਣੇ ਵਧੀਆ ਢੰਗ ਨਾਲ ਕੰਮ ਕਰਨ ਲਈ ਲੱਗੇ ਨੇ।
ਅੱਛਾ, ਇੱਥੇ ਜਦੋਂ ਵੀ ਕੋਈ ਗੱਲ ਸੁਣਦੇ ਆ ਤਾਂ ਉੱਥੇ ਚਰਨਜੀਤ ਸਿੰਘ SHO ਦਾ ਨਾਂ ਉੱਭਰ ਕੇ ਸਾਹਮਣੇ ਆਉਂਦਾ ਹੈ। ਤੁਸੀਂ ਜਿਹੜਾ ਇਹੋ ਜਿਹਾ ਕੰਮ ਕਰ ਰਹੇ ਆ, ਇਹ ਤੁਹਾਨੂੰ ਜਿਹੜੀ ਪ੍ਰੇਰਨਾ ਹੈ, ਇਹ ਤੁਹਾਨੂੰ ਕਿੱਥੋਂ ਮਿਲ ਰਹੀ ਹੈ?
ਦੇਖੋ ਖੇੜਾ ਸਾਹਿਬ, ਪ੍ਰੇਰਨਾ ਤਾਂ ਇਹ ਪਬਲਿਕ ਦੇ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਪਬਲਿਕ ਦੇ ਸਹਿਯੋਗ ਨਾਲ ਆ। ਜਿਵੇਂ ਤੁਹਾਡੇ ਵਰਗੇ ਵਧੀਆ ਇਨਸਾਨ ਨੇ, ਸਾਨੂੰ ਸਹਿਯੋਗ ਕਰਦੇ ਨੇ, ਠੀਕ ਹੈ ਜੀ, ਹੋਰ ਪਬਲਿਕ ਦੇ ਵਿੱਚੋਂ ਸਹਿਯੋਗ ਮਿਲਦਾ, ਸਹਿਯੋਗ ਦੇ ਨਾਲ ਹੀ ਇਹ ਜਿਹੜਾ ਆਪਾਂ ਕੰਮ ਕਰ ਰਹੇ ਹਾਂ, ਕਿਤੋਂ ਪਤਾ ਲੱਗਦਾ ਉਹਨਾਂ ਨੂੰ ਆਪਾਂ ਮੋਟੇ ਉਹਨਾਂ ਦਾ ਜੋ ਮੋਟਿਵ ਨਸ਼ੇ ਵਾਲਾ ਹੁੰਦਾ, ਉਹਨੂੰ ਆਪਾਂ ਦੂਜੇ ਪਾਸੇ ਲਿਆਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਇਹਦੇ ਨਾਲ ਹੀ ਪਬਲਿਕ ਦੇ ਸਹਿਯੋਗ ਨਾਲ ਆ। ਆਪਾਂ ਫਿਰ ਵੀ ਪਬਲਿਕ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਸਾਨੂੰ ਤੁਸੀਂ ਦੱਸੋ, ਜੇ ਕਿਸੇ ਦਾ ਕੋਈ ਬੱਚਾ ਹੈਗਾ, ਕੋਈ ਨਸ਼ੇ ਕਰ ਰਿਹਾ, ਆਪਾਂ ਉਹਨੂੰ ਸਰਕਾਰੀ ਸੈਂਟਰ ਬਣੇ ਹੋਏ ਨੇ, ਰਿਹੈਬਿਲਿਟੇਸ਼ਨ ਸੈਂਟਰ ਬਣੇ ਹੋਏ ਨੇ, ਉਹਨਾਂ ਦੇ ਵਿੱਚ ਦਾਖਲ ਕਰਾਈਏ। ਦਾਖਲ ਕਰਾ ਕੇ ਉਹ ਨਸ਼ਿਆਂ ਤੋਂ ਜੇ ਹਟ ਜਾਣ, ਰਹਿਤ ਹੋ ਜਾਣ, ਤਾਂ ਆਪਣਾ ਵਧੀਆ ਜੀਵਨ ਬਤੀਤ ਕਰਨਗੇ, ਪਰਿਵਾਰ ਵੀ ਸੁਖੀ ਹੋਊਗਾ, ਆਪਣਾ ਕੰਮ ਕਾਰ ਕਰਨਗੇ।
ਦੋਸਤੋ, ਅੱਜ ਜਿਨ੍ਹਾਂ ਨਾਲ ਆਪਾਂ ਗੱਲ ਕਰਦੇ ਸੀ, ਉਹ ਸਾਡੇ ਬਹੁਤ ਹੀ ਹੋਣਹਾਰ ਚਰਨਜੀਤ ਸਿੰਘ ਬਿਲਾਸਪੁਰੀ, ਇੰਚਾਰਜ ਮਜਾਤ ਚੌਂਕੀ, ਜਿਨ੍ਹਾਂ ਨੇ ਬਹੁਤ ਹੀ ਖੁੱਲ੍ਹ ਦਿਲੀ ਦੇ ਨਾਲ ਨਸ਼ੇ ਦੇ ਉੱਤੇ ਜਾਂ ਹੋਰ ਜਿਹੜੀਆਂ ਸਾਡੀਆਂ ਭੈੜੀਆਂ ਅਲਾਮਤਾਂ ਨੇ, ਉਹਨਾਂ ਦੇ ਉੱਤੇ ਆਮ ਜਨਤਾ ਨੂੰ ਜਾਗਰੂਕ ਕਰਨ ਦਾ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅਸੀਂ ਆਪਣੇ ਵੱਲੋਂ, ਮਨੁੱਖੀ ਅਧਿਕਾਰ ਮੰਚ ਇੰਡੀਆ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅੱਗੇ ਤੋਂ ਆਸ ਕਰਦੇ ਹਾਂ ਕਿ ਇਦਾਂ ਦੇ ਜਿਹੜੇ ਕੰਮ ਨੇ, ਪ੍ਰਮਾਤਮਾ ਇਹਨਾਂ ਨੂੰ ਹੋਰ ਹਿੰਮਤ ਬਖਸ਼ੇ, ਤਾਂ ਜੋ ਇਹ ਸਮਾਜਿਕ ਕੁਰੀਤੀਆਂ ਵਿਰੁੱਧ ਜਿਹੜੀ ਇਹਨਾਂ ਨੇ ਆਪਣੀ ਮੁਹਿੰਮ ਛੇੜੀ ਆ, ਉਸ ਦੇ ਵਿੱਚ ਕਾਮਯਾਬ ਹੋਣ। ਇਸ ਦੇ ਨਾਲ ਹੀ ਮੈਂ ਵਧਾਈ ਦੇਣਾ ਚਾਹਾਂਗਾ ਇਹਨਾਂ ਨੂੰ ਕਿ ਅੱਜ ਇਹਨਾਂ ਨੂੰ ਮਨੁੱਖੀ ਅਧਿਕਾਰ ਮੰਚ ਵੱਲੋਂ HRM award 2025 ਦੇ ਨਾਲ ਅਸੀਂ ਸਨਮਾਨਿਤ ਕਰਕੇ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ। ਮੇਰੀ ਟੀਮ ਦੇ ਵਿੱਚ ਸਾਡੇ ਰਣਵੀਰ ਸਿੰਘ ਝੰਜੇੜੀ, ਮੀਤ ਪ੍ਰਧਾਨ ਜ਼ਿਲ੍ਹਾ ਮੋਹਾਲੀ, ਸਾਡੇ ਬਲਵੀਰ ਸਿੰਘ ਜੀ, ਮੈਡਮ ਸਰੋਜ ਬਾਲਾ ਜੀ, ਮੀਤ ਪ੍ਰਧਾਨ ਪੰਜਾਬ, ਤੇ ਸਾਡੇ ਹੈਪੀ ਜੀ ਜਿਹੜੇ ਵਡਾਲੇ ਆਲਾ ਸਿੰਘ ਤੋਂ ਨੇ, ਤੇ ਗੁਰਕੀਰਤ ਸਿੰਘ ਖੇੜਾ ਸਾਡੇ ਕੋਆਰਡੀਨੇਟਰ ਮਨੁੱਖੀ ਅਧਿਕਾਰ ਮੰਚ, ਜਗਤਾਰ ਸਿੰਘ ਜਿਹੜੇ ਮੈਂਬਰ ਨੇ ਸਾਡੇ, ਇਹ ਸਾਰੇ ਅੱਜ ਇਸ ਸੈਮੀਨਾਰ ਦੇ ਵਿੱਚ ਆ ਕੇ ਇਹਨਾਂ ਨੇ ਸ਼ਮੂਲੀਅਤ ਕੀਤੀ। ਮੈਂ ਇਹਨਾਂ ਦਾ ਵੀ ਧੰਨਵਾਦ ਕਰਾਂ। ਜੈ ਹਿੰਦ।